ਇਹ ਬਲਬੀਰ ਸਿੰਘ ਸਿਹਤ ਮੰਤਰੀ ਆ ਰਹੇ ਆ। ਬਲਬੀਰ ਸਿੰਘ ਸਿਹਤ ਮੰਤਰੀ ਨਾਲ ਬਲਬੀਰ ਸਿੰਘ ਰੰਧਾਵਾ ਐਮਐਲਏ ਇੱਕ ਮੱਥਾ ਟੇਕਦਾ ਪਿਆ, ਮੱਥਾ ਟੇਕਣ ਆ ਰਿਹਾ। ਤੇ ਉਹ ਆਪ ਆਏ ਦੇ ਰਹੇ
ਕੀ ਹਾਲ ਜੀ?
ਮੱਥਾ ਟੇਕ ਰਹੇ ਨੇ, ਅਰਦਾਸ ਕਰ ਰਹੇ ਨੇ। ਦਰਬਾਰ ਸਾਹਿਬ ਤੇ ਧਿਆਨ ਟੇਕ ਰਹੇ ਨੇ ਮੱਥਾ। ਸਿਹਤ ਮੰਤਰੀ ਪੰਜਾਬ ਸਰਜੀਤ ਸੰਧੂ ਅਤੇ ਗੁਰਦੀਪ ਸਿੰਘ ਰੰਧਾਵਾ ਉਹਨਾਂ ਦੇ ਨਾਲ ਹਨ, ਨਾਲ ਐਸਡੀਐਮ ਦੇ ਸਿਹਤ ਮੰਤਰੀ ਸਾਹਿਬ ਦੀਪ ਸਿੰਘ ਰੰਧਾਵਾ, ਐਸ ਮਰਵਾਹਾ ਦਾ ਸਰੋਪਾ ਦਿੱਤਾ ਗਿਆ, ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਸਰੋਪਾ ਦੇ ਰਹੇ ਨੇ, ਉਹਨਾਂ ਨਾਲ ਹਨ। ਉਹਨਾਂ ਕੋਲ ਸ੍ਰੀ ਜਸ ਬਟਾ, ਐਸ ਮਰਵਾਹਾ, ਐਸਡੀਐਮ ਦੇ ਵੀ ਨਾਲ ਹਨ, ਡੀਐਸਪੀ ਦਰਬਾਰ ਜੋਗਾ ਸਿੰਘ ਨਾਲ ਆਏ। ਐਸਡੀਐਮ ਸਾਹਿਬ ਨੂੰ ਸਰੋਪਾ ਦੇ ਰਹੇ ਹਨ। ਐਸਡੀਐਮ ਸਾਹਿਬ ਨੂੰ ਐਸਡੀਐਮ ਸਾਹਿਬ ਦੇ ਬਣਾਉਣ ਦੀ ਸਰੋਪਾ ਦਿੱਤਾ। ਲਓ ਜੀ, ਉਹ ਬੁੱਧਾ ਆ ਗਈ, ਚਲਿਏ। ਲਓ ਜੀ, ਚਲੋ ਜੀ, ਬਿਲਕੁਲ।
ਪਾਣੀ ਉੱਪਰ ਬੜਾ ਆ ਗਿਆ।
ਚੱਲਦਾ ਜਿਹੜਾ ਉੱਪਰ ਪੈਂਦਾ ਬਿਲਕੁਲ ਸਾਫ਼। ਇਹਦੇ ਵਿੱਚੋਂ ਹੀ ਸਰੋਵਰ ਚ ਜਾਂਦਾ।
10 ਫੁੱਟ ਉੱਪਰ ਪਾਣੀ ਆ ਗਿਆ ਮੇਰੇ ਖਿਆਲ ਦਾ।
ਆਹ ਟੁੱਟੀ ਹੈ, ਖਰਾਬ ਹੋਈ।
ਅੱਛਾ।
ਇਹਦੇ ਪਾਰਕ ਚ ਡਿੱਗਦਾ। ਇਹ ਨਵਾਂ ਬਣਾਇਆ ਪਾਰਕ, ਪੁਰਾਣਾ ਨਹੀਂ ਹੈਗਾ।
ਇਹ ਪੁੱਠੀ ਕੀਤੀ ਦੀ ਨਾ ਅੜੀਏ ਤੇ ਇਦਾਂ ਫਿਰ ਘੁਮਾਤਾ ਫਿਰ ਉਹਨਾਂ ਨੇ।
ਪਾਣੀ ਹਰਾ ਨਾ 10 ਫੁੱਟ ਉੱਪਰ ਹੋ ਗਿਆ ਪਾਣੀ।
ਗੁਰੂ ਦੇ ਚਰਨਾਂ 'ਚ ਬੇਨਤੀ ਕਰਨ ਆਏ ਸੀ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਸੀ ਤੇ ਧੰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਕਰਨ। ਇਹ ਜਿਹੜਾ ਬਹੁਤ ਵੱਡਾ ਸਾਡੇ ਤੇ ਦੁਖਾਂਤ ਆਇਆ, ਅਸੀਂ ਇਹਦੇ ਵਿੱਚ ਉੱਭਰ ਸਕੀਏ, ਲੋਕਾਂ ਦੀ ਮਦਦ ਕਰ ਸਕੀਏ ਔਰ ਲੋਕਾਂ ਨੂੰ ਜਿਹੜਾ ਹੈਗਾ ਵਾਹਿਗੁਰੂ ਹਿੰਮਤ ਹੌਸਲਾ ਦੇ ਵੀ ਰਹੇ ਆ, ਇਸੇ ਤਰ੍ਹਾਂ ਉਹਨਾਂ ਨੂੰ ਹਿੰਮਤ ਹੌਸਲਾ, ਚੜ੍ਹਦੀ ਕਲਾ 'ਚ ਰਹਿਣ ਦਾ ਸਾਨੂੰ ਸਾਰਿਆਂ ਨੂੰ ਹੌਸਲਾ ਬਖਸ਼ਣ, ਤਾਂ ਕਿ ਅਸੀਂ ਇਕੱਠੇ ਮਿਲ ਕੇ ਜਿਹੜਾ ਪੰਜਾਬ ਹੈ, ਜਿਸ ਤਰ੍ਹਾਂ ਦੀ ਖੇਤੀ ਗੁਰੂ ਸਾਹਿਬ ਕਰਦੇ ਸੀ, ਉਹੋ ਜਿਹੀ ਖੇਤੀ ਕਰ ਸਕੀਏ ਅਸੀਂ। ਜਿਸ ਤਰ੍ਹਾਂ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਸੀ, ਪਹਿਲੇ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਦਰਿਆਵਾਂ ਦੀ, ਖੂਹਾਂ ਦੀ, ਉਹਨਾਂ ਦੀ ਆਪਾਂ ਜੋ ਗੁਰੂ ਸਾਹਿਬ ਦੀ ਸਿੱਖਿਆ ਸੀ ਉਹਦੇ 'ਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੁਨੀਆ ਉੱਧਰ ਨੂੰ ਜਾਏਗੀ ਜੇ ਗੁਰੂ ਦੀ ਸੋਚ ਤੇ ਚੱਲੇਗੀ ਤਾਂ ਦੇਸ਼ ਬਚੇਗਾ, ਤਾਂ ਦੁਨੀਆ ਬਚੇਗੀ, ਤਾਂ ਪੰਜਾਬ ਬਚੇਗਾ। ਔਰ ਜੋ ਉਹਨਾਂ ਨੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਸੀ ਗੁਰੂ ਸਾਹਿਬ ਨੇ ਇੱਥੇ ਰਹਿ ਕੇ, ਉਹਨਾਂ ਨੂੰ ਚਾਹੇ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਸਾਰੇ ਆਪਣਾ ਗੁਰੂ ਮੰਨਦੇ ਸੀ। ਤੇ ਜੇ ਆਪਾਂ ਗੁਰੂ ਦੇ ਰਸਤੇ ਤੇ ਚੱਲਾਂਗੇ ਤਾਂ ਆਪਾਂ ਅੱਗੇ ਵਧਾਂਗੇ ਔਰ ਤਾਂ ਹੀ ਜਿਹੜੀ ਹੈਗੀ ਆ ਮਾਨਵਤਾ ਜਿੰਦੀ ਰਹੇਗੀ। ਚਾਹੇ ਗੱਲ ਪਾਣੀ ਦੀ ਹੋਵੇ, ਗੱਲ ਹਵਾ ਦੀ ਹੋਵੇ, ਗੱਲ ਭਾਈਚਾਰੇ ਦੀ ਹੋਵੇ, ਗੱਲ ਖੇਤੀ ਦੀ ਹੋਵੇ, ਨਾਨਕਸ਼ਾਹੀ ਖੇਤੀ ਕਰੀਏ, ਪਾਣੀ ਦੀ, ਹਵਾ ਦੀ, ਪੌਣ ਦੀ ਇੱਜ਼ਤ ਕਰੀਏ, ਉਹਨਾਂ ਨੂੰ ਸਨਮਾਨ ਦਈਏ, ਦਰਿਆਵਾਂ ਨੂੰ ਉਹਨਾਂ ਦਾ ਸਨਮਾਨ ਦਈਏ ਔਰ ਅਸੀਂ ਆਪਸ ਵਿੱਚ ਲੜਨ ਦੀ ਬਜਾਏ ਜਿਹੜੇ ਹੈਗੇ ਆ ਦੋਨੋਂ ਦੇਸ਼, ਮੈਂ ਇਹੀ ਅਰਦਾਸ ਕੀਤੀ ਆ ਵੀ ਦੋਨੋਂ ਸਾਡੇ ਜਿੰਨੀ ਵੀ ਸਾਡੀ ਸਮੁੱਚੀ ਲੀਡਰਸ਼ਿਪ ਆ, ਉਹਨਾਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ, ਉਹ ਬੰਬ ਨਾ ਬਣਾ ਕੇ ਬੰਨ੍ਹ ਬਣਾਉਣ ਔਰ ਜਿਹੜੇ ਲੋਕਾਂ ਵਾਸਤੇ ਜਿਹੜੀ ਗਰੀਬੀ ਆ, ਬੇਰੁਜ਼ਗਾਰੀ ਆ, ਬਿਮਾਰੀ ਆ, ਹੜ੍ਹਾਂ ਦੀ ਪ੍ਰੋਬਲਮ ਹੈ, ਇਹਨਾਂ ਬਾਰੇ ਵਿਚਾਰ ਵਟਾਂਦਰਾ ਕਰਨ, ਸਾਰੇ ਦੇਸ਼ਾਂ ਦੇ ਲੋਕ ਇਕੱਠੇ ਹੋ ਕੇ, ਸਾਰੇ ਸੂਬਿਆਂ ਦੇ ਲੋਕ ਇਕੱਠੇ ਹੋ ਕੇ, ਤੇ ਉਹਨਾਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ ਤੇ ਉਹ ਆਪਣੇ ਲੋਕਾਂ ਬਾਰੇ ਸੋਚਣ, ਤੇ ਇਹੀ ਮੈਂ ਅਰਦਾਸ ਕਰਕੇ ਆਇਆ।
ਅੱਜ ਡਾਕਟਰ ਬਲਬੀਰ ਸਿੰਘ ਜੀ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਪਹਿਲਾਂ ਉਹਨਾਂ ਲੋਕਾਂ ਨਾਲ ਹਮਦਰਦੀ ਕਰਕੇ ਜਿਨ੍ਹਾਂ ਦੇ ਪਿਛਲੇ ਦਿਨੀਂ ਪੂਰੇ ਉਹਨਾਂ ਦੀ ਛੱਤਾਂ ਡਿੱਗ ਪਈਆਂ, ਉਹਨਾਂ ਨੂੰ ਅੱਜ ਰਾਹਤ ਵਜੋਂ ਚੈੱਕ ਵੀ ਵੰਡ ਰਹੇ ਨੇ। ਤੇ ਉਸ ਉਪਰੰਤ ਉਹਨਾਂ ਕਿਹਾ ਕਿ ਮੈਂ ਡੇਰਾ ਬਾਬਾ ਨਾਨਕ ਗੁਰੂ ਨਾਨਕ ਸਥਾਨ, ਪਵਿੱਤਰ ਸਥਾਨ ਤੇ ਜਾ ਕੇ ਨਤਮਸਤਕ ਹੋਣਾ, ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ।
ਪਹਿਲਾਂ ਆਇਆ
ਅੱਜ ਆਏ ਨੇ, ਮੈਨੂੰ ਬਹੁਤ ਵਧੀਆ ਲੱਗਿਆ ਕਿ ਮੰਤਰੀ ਸਾਹਿਬ ਇਸ ਵੇਲੇ ਡੇਰਾ ਬਾਬਾ ਨਾਨਕ ਦੀ ਧਰਤੀ ਉਹਨਾਂ ਲੋਕਾਂ ਦੇ ਨਾਲ ਦੁੱਖ ਵੰਡਾਉਣ ਆਏ ਨੇ ਔਰ ਆਪਣਾ ਜਿਹੜਾ ਮਾਲੀ ਸਹਾਇਤਾ ਅੱਜ ਉਹ ਦੇ ਰਹੇ।
ਕਿੰਨੇ ਕੁ ਲੋਕਾਂ ਤੱਕ ਕੀਤੇ ਗਏ?
ਅੱਜ ਡੇਅਰੀਵਾਲ ਕੈਂਪ 'ਚ ਤਿੰਨ ਘਰ ਆ ਜਿਹੜੇ ਬਿਲਕੁਲ ਹੀ ਡੈਮੇਜ ਹੋ ਗਏ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ।
ਹਾਂਜੀ ਹਾਂਜੀ।
ਉਹਨਾਂ ਨੂੰ ਜਿਹੜਾ NRI ਵੀਰ ਨੇ, NOG N ਹੈਗੀਆਂ ਨੇ ਧਾਰਮਿਕ ਸੰਸਥਾ, ਉਹਨਾਂ ਦੇ ਜਿਹੜੇ ਹੈਗੇ ਨੇ, ਜਿਹੜੇ ਬਹੁਤ ਸਾਰੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਾਂ ਹੋਰ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਮਨੁੱਖਤਾ ਦੀ ਸੇਵਾ ਕਰਦੇ ਨੇ। ਪਰ ਡਾਕਟਰ ਸਾਹਿਬ ਦਾ ਇੱਕੋ ਹੀ ਉਦੇਸ਼ ਹੈ ਕਿ ਸਹੀ ਜਿਹੜੀ ਰਾਹਤ ਆ ਉਹਨਾਂ ਘਰਾਂ ਤੱਕ ਪਹੁੰਚਾਈ ਜਾਏ, ਤੇ ਮੈਂ ਆਪ ਆਇਡੈਂਟੀਫਾਈ ਕਰਕੇ ਤੇ ਮੈਂ ਆਪਣੇ ਹੱਥੀਂ ਜਿਹੜੀ ਆ ਉਹਨਾਂ ਘਰਾਂ ਤੱਕ ਪਹੁੰਚ ਕਰਕੇ ਤੇ ਮੈਂ ਉਹ ਜਿਹੜੀ ਸਹੀ ਜਗ੍ਹਾ ਜਿਹੜੀ ਆ ਉਹ ਰਾਹਤ ਜਿਹੜੀ ਉਹ ਆ।